ਆ ਅੱਜ ਸਿੰਘ ਬੈਠੇ ਆ, ਪਹਿਲੀ ਵਾਰ ਇੰਜਣ ਵਾਲੀ ਬੇੜੀ ਜਿਹੜੀ ਉਹ ਜਾ ਰਹੀ ਆ ਤੇ ਬਹੁਤ ਜ਼ਬਰਦਸਤ ਆ, ਜਾਂਦੀ ਮਾਰਦੀ ਛਾਲਾਂ। ਤੇ ਆਹ ਦਾ ਪਾਣੀ ਨਿਕਲਦਾ ਇਧਰੋਂ ਗਰਮ। ਆ ਜਲਾ ਪਰਲਾ ਕੰਡਾ ਛੇਤੀ ਆ ਨਾ, ਕਿਤੇ ਆਉਣ ਚ ਨਹੀਂ ਆਉਂਦਾ ਹੁੰਦਾ। ਨਹੀਂ ਖੜਦਾ। ਬਹੁਤ ਵਧੀਆ ਚੱਲਦੀ ਆ ਨਜ਼ਾਰਾ। ਯਾ ਮਨ ਖੁਸ਼ ਹੋ ਗਿਆ ਅੱਜ। ਯਾ ਗਾੜ ਇਹ ਦੇਸੀ ਜੁਗਾੜ ਨਾਲ ਬਣਾਈ ਆ ਭਾਈ ਵੀਰ ਹਰੀਕਾ ਤੋਂ, ਤੇ ਵਧੀਆ ਚੱਲਦੀ ਆ, ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਡਾਕਟਰ ਬਾਬਾ ਅਹ ਜਗਜੀਤ ਸਿੰਘ ਜੀ ਦਾ, ਗੁਰਦੁਆਰਾ ਭਗਤ ਧੰਨਾ ਜੀ ਬੇਗਮਪੁਰ ਵਾਲੇ ਗੌਰ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਸਾਨੂੰ ਅੱਜ ਬੇੜੀ ਅੱਜ ਦਿੱਤੀ ਆ ਪੱਤਨ ਤੇ ਚਲਾਉਣ ਵਾਸਤੇ।